ਕਣਕ ਨੂੰ ਅੱਗ ਲੱਗ ਜਾਊਗੀ ਗੀਤ ਦੇ ਬੋਲ ਨੇ ਜਿਹੜੇ ਇਨੀ ਦਿਨੀ ਸੱਚ ਸਾਬਤ ਹੋ ਰਹੇ ਨੇ, ਕਿਉਂਕਿ ਸੰਗਰੂਰ ਦੇ ਲਾਡ ਵਣਜਾਰਾ ਕਲਾਂ ਅਤੇ ਸ਼ੇਰੋਂ ਦੇ ਵਿੱਚ ਪੱਕੀ ਕਣਕ ਦੀ ਫਸਲ ਨੂੰ ਅੱਗ ਲੱਗੀ ਹੈ ਅਤੇ ਕਿਸਾਨਾਂ ਦੀਆਂ ਅੱਖਾਂ ਦੇ ਸਾਹਮਣੇ ਪੱਕੀ ਹੋਈ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ। ਦੱਸ ਦਈਏ ਕਿ ਪੁੱਤਾਂ ਵਾਂਗ ਪਾਲੀ ਫਸਲ ਕਿਸਾਨਾਂ ਦੀਆਂ ਅੱਖਾਂ ਦੇ ਸਾਹਮਣੇ ਸੜ ਕੇ ਰਾਖ ਹੋ ਗਈ। ਇਸ ਮੌਕੇ ਮਜਬੂਰ ਹੋਏ ਕਿਸਾਨ ਅੱਗ ਨੂੰ ਬੁਝਾਉਣ ਦੇ ਲਈ ਜੱਦੋ-ਜਹਿਦ ਕਰਦੇ ਨਜ਼ਰ ਆਏ ਨੇ। ਦੱਸ ਦਈਏ ਕਿ ਸੰਗਰੂਰ ਦੇ ਲਾਡ ਬੰਜਾਰਾ ਕਲਾਂ ਪਿੰਡ ਅਤੇ ਸ਼ੇਰੋਂ ਦੇ ਵਿੱਚ ਤਕਰੀਬਨ ਤਿੰਨ ਏਕੜ ਕਣਕ ਦੀ ਫਸਲ ਅੱਗ ਦੀ ਭੇਂਟ ਚੜ ਗਈ ਹੈ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਕਿਸਾਨਾਂ ਨੇ ਆਪਣੇ ਟਰੈਕਟਰਾਂ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ। ਉੱਥੇ ਕਿਸਾਨਾਂ ਦੇ ਅਨੁਸਾਰ ਲਾਡ ਬੰਜਾਰਾ ਪਿੰਡ ਦੇ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਖੇਤ 'ਚ ਅੱਗ ਲੱਗੀ ਹੈ। ਉੱਥੇ ਹੀ ਅੱਗ ਲੱਗਣ ਤੋਂ ਬਾਅਦ ਕਿਸਾਨਾਂ ਦਾ ਦਰਦ ਆ ਜਿਹੜਾ ਝਲਕਦਾ ਹੋਇਆ ਦਿਖਾਈ ਦਿੱਤਾ ਹੈ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਪੂਰੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਇਹ ਫਸਲ ਹੈ ਜਿਹੜੀ ਪੁੱਤਾਂ ਵਾਂਗ ਪਾਲੀ ਸੀ, ਪਰ ਅੱਜ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗ ਗਈ ਹੈ ਤੇ ਪੂਰੀ ਕਣਕ ਆ ਜਿਹੜੀ ਅੱਗ ਦੀ ਲਪੇਟ 'ਚ ਆ ਗਈ ਹੈ, ਜਿਸ ਕਰਕੇ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਇਸ ਮੌਕੇ ਪੀੜਤ ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਹੁਣ ਮਦਦ ਦੀ ਗੁਹਾਰ ਲਗਾਈ ਹੈ।
ਬਾਈ ਜੀ, ਜਿਹੜਾ ਬੰਦਾ ਅੱਜ ਦੇ ਟਾਈਮ 'ਚ ਖੇਤੀ ਕਰਦਾ, ਉਹ ਸਿਰਫ ਇਹ ਚੀਜ਼ ਸੋਚ ਕੇ ਇਹ ਨਹੀਂ ਕਰਦਾ ਕਿ ਸਾਨੂੰ ਕੋਈ ਬਾਹਲਾ ਵੱਡਾ ਕਮਾਈਆਂ ਹੋਣਗੀਆਂ, ਹੈ ਨਾ। ਸਿਰਫ ਇਹ ਸੋਚਦਾ ਕਿ ਮੇਰੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਉਹ ਹੋਈ ਚੱਲੇ, ਸਾਲ ਦੇ ਸਾਡੇ ਘਰੇ ਦਾਣੇ ਆ ਜਾਣਗੇ, ਸਾਨੂੰ ਮੁੱਲ ਨਹੀਂ ਲੈਣੇ ਪੈਣਗੇ, ਅਸੀਂ ਆਪਣੇ ਖੇਤ 'ਚ ਕ- ਮਿਹਨਤ ਕਰਾਂਗੇ, ਆਪ ਵੱਢਾਂਗੇ ਫਸਲ, ਆਪਦੇ ਘਰੇ ਸਾਡੇ ਦਾਣੇ ਹੋ ਜਾਣਗੇ, ਸਾਡਾ ਜਿਹੜਾ ਤੂੜੀ ਆ ਉਹ ਹੋ ਜੂਗੀ। ਦੂਸਰੀ ਗੱਲ ਇਹ ਹੈਗੀ ਹੈ ਵੀ ਜਿਹੜਾ ਨੁਕਸਾਨ ਹੋਇਆ ਤੇ ਜਿੱਥੇ ਆਪਾਂ ਇਹ ਚੀਜ਼ ਜਗ੍ਹਾ ਦੇ ਵਿੱਚ ਖੜੇ ਆ, ਇਹ ਤਕਰੀਬਨ ਸਵਾ ਕਿੱਲਾ ਜਿਹੜਾ ਕਣਕ ਹੈਗੀ ਆ, ਇਸ ਖੜੀ ਕਣਕ ਨੂੰ ਅੱਗ ਲੱਗੀ ਆ ਤੇ ਇਹੀ ਸਵਾ ਕਿੱਲਾ ਤਕਰੀਬਨ ਜਿਹੜਾ ਹੈਗਾ ਇਹ ਇਸ ਵੀਰ ਦਾ ਸੀ, ਹੈ ਨਾ ਜੀ। ਤੇ ਇਹਨੇ ਖਾਣ ਹਾਂ ਖਾਣ ਜੋਗੀ ਰੱਖੀ ਆ, ਉਹ ਸਾਰੀ ਮੱਚ ਗਈ।
ਦੂਸਰੇ ਪਾਸੇ ਵੀ ਲੱਗੀ ਹੈ।
ਜਿਹੜੀ ਆਪਣੇ ਪਿੱਛੇ ਜਿਹੜੀ ਅ, ਅੱਗ ਲੱਗੀ ਹੋਈ ਆ, ਉਹ ਇਹਨਾਂ ਵੀਰਾਂ ਦਾ ਸੀਗਾ, ਇਹ ਵੀ ਖੜੀ ਕਣਕ ਨੂੰ ਲੱਗੇ ਤੇ ਇਹਨਾਂ ਤਕਰੀਬਨ ਜਿਹੜਾ ਪੰਦਰਾਂ ਤੋਂ ਸੋਲਾਂ ਕਿੱਲੇ ਜਿਹੜਾ ਪਲਾ- ਉੱਪਰ ਹੀ ਨੇ, ਉਹ ਸਾਰਾ ਨਾੜ ਮੱਚ ਗਿਆ। ਸਾਰੇ ਇਹਨਾਂ ਦੇ ਠੇਕੇਦਾਰ ਬਾਈ ਕਿੱਲੇ ਤੇ ਨੇ। ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ ਅੱਸੀ ਬਿਆਸੀ ਹਜ਼ਾਰ ਨੂੰ ਠੇਕੇ ਤੇ ਲੈ ਕੇ ਉਹ ਲਗਾਤਾਰ ਛੇ ਮਹੀਨੇ ਮਿਹਨਤ ਦਿਨ ਰਾਤ ਕਰਦਾ, ਪਰ ਇੰਨੇ ਖਰਚੇ ਕਰਕੇ ਤੇ ਉਹਨੂੰ ਨਾ ਤਾਂ ਕਣਕ ਬਚੀ, ਨਾ ਉਹਨੂੰ ਤੂੜੀ ਬਚੀ। ਹੁਣ ਉਹ ਬੰਦਾ ਦੇਖੋ ਕਰੂਗਾ ਤਾਂ ਕਰੂਗਾ ਕੀ, ਨਾ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਾਈ ਜੀ ਹੁਣ ਇਹੀ ਆ ਕਿ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਇਹ ਗੱਲ ਹੈਗੀ ਆ, ਆਇਆ ਪਟਵਾਰੀ ਸਾਹਿਬ, ਜਿਹੜਾ ਪੂਰਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ ਤਾਂ ਜੋ ਅਗਲਾ ਆਪਦੇ ਜਿਹੜੇ ਡੰਗਰ ਪਸ਼ੂ ਵਾਸਤੇ ਕੋਈ ਨਾਰਾ ਅ, ਨੀਰਾ ਖਰੀਦ ਸਕੇ, ਤੂੜੀ ਖਰੀਦ ਸਕੇ ਤੇ ਆਪਦੇ ਕਣਕ ਖਾਣ ਜੋਗੀ ਕਣਕ ਖਰੀਦ ਲੇ।
ਪੂਰਾ ਮੁਆਵਜ਼ਾ ਦਿੱਤਾ ਜਾਵੇ।
ਇਹ ਹਾਂ, ਬਾਕੀ ਅੱਗ- ਅੱਗੇ ਤੋਂ ਇਹ ਚੀਜ਼ ਆ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਇਹ ਚੀਜ਼ ਤੇ ਸਖਤਾਈ ਕਰਨੀ ਚਾਹੀਦੀ ਆ, ਚਾਹੇ ਬਿਜਲੀ ਵਿਭਾਗ ਆ ਚਾਹੇ ਆਮ ਪਬਲਿਕ ਆ, ਵੀ ਭਾਈ ਉਹ ਆਪਦੀ ਆਪ ਵੀ ਸਮਝਦਾਰ ਸਾਨੂੰ ਹੋਣਾ ਚਾਹੀਦਾ, ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰੇ, ਚਾਹੇ ਸਾਡੇ ਟਰੈਕਟਰ ਤੋਂ ਅੱਗ ਲੱਗਦੀ ਹੈ, ਚਾਹੇ ਉਹ ਕਿਸੇ ਸਿੰਖਾਂ ਦੀ ਡੱਬੀ, ਜਿੱਦਾਂ ਆਪਣੇ ਹੁਣ ਬਥੇਰੇ ਆਪਣੇ ਖੇਤਾਂ 'ਚ ਬੈਠ ਕੇ ਆਪਾਂ ਕੋਈ ਬੀ- ਬੀੜੀ ਬੀਟਾ ਪੀਂਦਾ ਗਾ, ਜਾਂ ਫਿਰ ਕੋਈ ਸੰਪਰਕ ਤਾਰ ਹੁੰਦੀ ਆ।
ਹੂੰ।
ਸੋ ਇਹ ਸਭ ਨੂੰ ਬੇਨਤੀ ਹੈ ਕਿ ਜਿੱਥੇ ਕਿਤੇ
ਇਹ ਕਾਬੂ ਕਿਵੇਂ ਪਾਇਆ ਬਾਈ ਜੀ ਅੱਗ ਦੇ ਉੱਪਰ ਪਿੰਡ ਦੇ ਲੋਕਾਂ ਨੇ?
ਕਾਬੂ ਤਾਂ ਬਾਈ ਜੀ ਜਿਵੇਂ ਜਿਵੇਂ ਪਤਾ ਲੱਗੀ ਗਿਆ, ਕਿਉਂਕਿ ਸਾਡੇ ਪਿੰਡ ਦੀ ਇੱਕ ਖਾਸੀਅਤ ਹੈਗੀ ਆ ਕਿ ਸਾਂਝੇ ਕੰਮ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਇੱਕ ਮਿੰਟੋ ਮਿੰਟੀ ਪਹੁੰਚਦਾ ਹੈਗਾ। ਜਦੋਂ ਹੀ ਅੱਗ ਆ ਵੱਟ ਤੱਕ ਪਹੁੰਚੀ ਹੈਗੀ, ਉਦੋਂ ਤੱਕ ਸਾਰਾ ਪਿੰਡ ਤਕਰੀਬਨ ਇੱਥੇ ਪਹੁੰਚ ਗਿਆ ਸੀਗਾ। ਸਾਰੇ ਟਰੈਕਟਰਾਂ ਨੇ ਆ ਕੇ ਅੱਗੇ ਤਵੀਆਂ ਨਾਲ ਵਾਹੀ ਹੈਗੀ, ਖੜੀ ਕਣਕ ਵਾਹਦੀ, ਤਾਂ ਜਾ ਕੇ ਅੱਗ 'ਚ ਕੰਟਰੋਲ ਹੋਇਆ। ਜੇ ਕਿਤੇ ਟਰੈਕਟਰ ਨਾ ਪਹੁੰਚਦੇ ਤਾਂ ਅਗਲੇ ਪਿੰਡਾਂ ਤੱਕ ਅੱਗ ਪਹੁੰਚਣੀ ਸੀ।
ਵੀਰ ਜੀ, ਨਾਮ ਕੀ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਜੀ, ਕਿੰਨੀ ਜਗ੍ਹਾ ਤੁਹਾਡੇ ਕੋਲ ਜਿਹੜੀ ਇਹ ਠੇਕੇ ਤੇ ਲੈਂਦੇ ਹੋ?
ਇਹ ਹੈਗਾ ਜੀ ਕਿੱਲਾ ਸਵਾ ਕਿੱਲਾ ਤੇ ਜੀ ਆਪਣੇ ਲਵੇ, ਖਾਣ ਵਾਸਤੇ ਹੀ ਤੀ ਆਪਣਾ।
ਇਹ ਤੁਹਾਡਾ ਠੇਕੇ ਤੇ ਲਿਆ ਹੋਇਆ ਜਾਂ ਤੁਹਾਡਾ
ਨਹੀਂ, ਆਪਣੀ ਤੇ ਇਹ ਕਰਦੇ ਜੀ। ਹਾਂਜੀ, ਇੰਨੀ ਕੁ ਹੈ ਜੀ।
ਕੁੱਲ ਜ਼ਮੀਨ ਇੰਨੀ ਹੋ ਤੇ ਤੁਸੀਂ ਆਪਦੇ ਪਰਿਵਾਰ ਦੇ ਪਾਲਣ ਵਾਸਤੇ ਹੀ ਬੀਜਦੇ ਹੋ?
ਬਸ ਇਹੀ ਕੁਛ ਤੀ ਜੀ ਆਪਣੇ ਕੋਲ।
ਇਹ ਕਾਰਨ ਕੀ ਹੋਇਆ ਵੀਰ ਜੀ ਇਹਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ ਇਹ ਕੀ ਚੱਕਰ ਹੋਇਆ, ਤਾਰਾਂ ਤੂਰਾਂ ਦਾ ਕੋਈ ਸਪਾਰਕ ਦਿੱਤਾ, ਉੱਥੋਂ ਅੱਗ ਲੱਗੀ ਹੈ ਜੀ।
ਤੁਸੀਂ ਖੇਤ ਵਿੱਚ ਸੀ ਜਾਂ ਘਰ ਸੀਗੇ, ਕਿੱਥੇ ਸੀ ਜਦੋਂ ਅੱਗ ਲੱਗੀ ਆ?
ਮੈਂ ਪਾਤੜਾਂ ਤੇ ਜੀ।
ਤੁਹਾਨੂੰ ਫੋਨ ਆਇਆ ਕਿਸੇ ਦਾ?
ਮੈਨੂੰ ਫੋਨ ਆਏ, ਮੇਰੇ ਭਰਾ ਦਾ ਆਏ ਆ, ਤਾਂ ਕਰਕੇ ਮੈਂ ਉਰੇ ਪਹੁੰਚਿਆ। ਮੇਰੇ ਆਉਂਦੇ ਨੂੰ ਤਾਂ ਅੱਗ ਬੁਝਾ ਦਿੱਤੀ ਜੀ। ਇਹ ਆ ਕੇ ਦੇਖਿਆ ਜਦੋਂ ਅ, ਮੱਚ ਗਈ ਸਾਰੀ, ਕੁਛ ਵੀ ਨਹੀਂ ਬਚਿਆ ਜੀ।
ਪਿੰਡ ਹੂੰ। ਪਿੰਡ ਵਾਲੇ ਲ-
ਇਹੀ ਖਾਣ ਵਾਸਤੇ ਤੀ।
ਪਿੰਡ ਵਾਲੇ ਲੱਗੇ ਹੋਏ ਸੀ ਬੁਝਾਉਣ ਸਾਰੇ ਕੋਈ ਪ੍ਰਸ਼ਾਸਨ ਦੀ ਕੋਈ ਫਾਇਰ ਬ੍ਰਿਗੇਡ?
ਹਾਂਜੀ ਹਾਂਜੀ। ਕੋਈ ਨਹੀਂ ਆਇਆ ਜੀ ਹੋਰ ਤਾਂ ਜੀ।
ਬਾਈ ਜੀ, ਹੁਣ ਫਿਰ ਅ, ਜਿਹੜਾ ਘਰ ਦੇ ਦਾਣਿਆਂ ਵਾਸਤੇ ਜਿਹੜਾ ਇਹ ਫਸਲ ਬੀਜੀ ਸੀ, ਇਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੁਹਾਨੂੰ ਕਿ ਕੀ ਦੁਬਾਰਾ ਹੁਣ ਕਿ ਮੁੱਲ ਲੈਣੀ ਪਊਗੀ?
ਹੁਣ ਤਾਂ ਮੁੱਲ ਲੈਣੀ ਪਊਗੀ, ਜਦੋਂ ਹੈ ਹੀ ਨਹੀਂ ਕੁਛ ਵੀ ਬਚਿਆ ਹੀ ਨਹੀਂ।
ਕਿ ਰਿਸ਼ਤੇਦਾਰ ਤੋਂ ਕਿਸੇ ਤੋਂ ਜਾਂ ਭੈਣ ਭਾਈ ਤੋਂ ਕਿਸੇ ਤੋਂ ਲੈਣੀ ਪੈਣੀ?
ਚਲੋ ਉਹ ਤਾਂ ਬਾਕੀ ਮਰਜ਼ੀ ਹੈ ਜੋ ਕਰਨਗੇ, ਬਾਕੀ ਚਲੋ ਪਰਮਾਤਮਾ ਦੇਣੀ ਹੈ ਜੋ ਦੇਣੀ ਹੈ ਇਹ ਤਾਂ।
ਪਰ ਦੁੱਖ ਹੈਗਾ ਕਿਤੇ ਨਾ ਕਿਤੇ ਮਨ ਦੇ ਵਿੱਚ ਕਿ ਇੰਨੀ ਪੁੱਤਾਂ ਵਾਂਗੂ ਪਾਲੀ ਸੀ ਫਸਲ।
ਇਹ ਤਾਂ ਪਤਾ ਹੀ ਹੈ ਹੁਣ ਆਪਾਂ ਨੂੰ ਸਾਰਿਆਂ ਨੂੰ ਕਿਵੇਂ ਪਾਲਦੇ ਹਾਂ, ਸੇ ਸਾਲ ਬਾਅਦ ਆਉਂਦੀ ਇਹ ਕਣਕ ਆਪਣੀ,
ਹਾਂ। ਤੇ ਹੁਣ ਪ੍ਰਸ਼ਾਸਨ ਇਸੇ ਦਾ
ਇਸੇ ਤੇ ਆਸ ਹੁੰਦੀ ਆਪਾਂ ਨੂੰ, ਖਾਣ ਵਾਸਤੇ ਦਾਣੇ ਹੁੰਦੇ ਨੇ।
ਪ੍ਰਸ਼ਾਸਨ ਆਇਆ, ਕੋਈ ਗੱਲਬਾਤ ਕੀਤੀ ਤੁਸੀਂ ਉਹਨਾਂ ਨਾਲ ਕਿ ਮੁਆਵਜ਼ੇ ਬਾਰੇ ਜਾਂ ਕੋਈ ਲਿਖਤ ਕਰਕੇ ਲੈ ਕੇ ਗਏ?
ਆਪਣੇ ਇਹੀ ਆਏ ਤੇ ਪਟਵਾਰੀ ਸਾਹਿਬ ਆਏ ਸੀ, ਉਹਨਾਂ ਨਾਲ ਹੋਈ ਹੈ ਗੱਲਬਾਤ, ਉਹ ਲਿਖ ਕੇ ਲੈ ਗਏ ਨਾ ਜੀ। ਹੁਣ ਦੇਖੋ ਗਾਹਾਂ ਕੀ ਬਣਦਾ ਜੀ।
ਕੀ ਮੰਗ ਕਰਦੇ ਹੋ ਵੀਰੇ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਇਹ ਜਿਹੜੇ ਜ਼ਿਮੀਂਦਾਰ ਨੇ ਜੀ, ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ। ਇਹ ਅ, ਗਰੀਬ ਆਪਾਂ ਕਹਿ ਸਕਦੇ ਹਾਂ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ ਢਾਈ ਤੋਂ ਲੈ ਕੇ ਤਿੰਨ ਏਕੜ ਜਿਹੜੀ ਕਣਕ ਹੈ, ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ। ਤੇ ਜਿਹੜੇ ਜੋ ਮੌਕੇ ਤੇ ਜ਼ਿਮੀਂਦਾਰ ਨੇ, ਸਾਡੇ ਨੰਬਰਦਾਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ, ਇਹਨਾਂ ਦੀ ਸਪਾਰਕਿੰਗ ਹੋਈ ਹੈ, ਇਹਦੇ ਨਾਲ ਅੱਗ ਲੱਗੀ ਹੈ ਜੀ ਇਹ। ਤੇ ਅਸੀਂ ਲਗਭਗ ਸਾਰੀ ਕਣਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ, ਕਿਹੜਾ ਇਹਦਾ ਮਾਲਕ ਹੈ, ਕਾਸ਼ਤ ਕਰਦਾ ਹੈ, ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇਆ, ਅਸੀਂ ਉਹ ਵੀ ਨੋਟ ਕਰ ਲਿਆ ਜੀ। ਹਾਂਜੀ।
ਇਹ ਨੁਕਸਾਨ ਜਿਹੜਾ ਹੋਇਆ ਕਿਸਾਨ ਕਹਿੰਦੇ ਕਿ ਬਿਜਲੀ ਦੀ ਤਾਰਾਂ ਕਾਰਨ ਹੋਇਆ, ਕੋਈ ਉਹਨਾਂ ਨੂੰ ਵੀ ਲਿਖਿਆ ਜਾਏਗਾ ਇਸ ਦੇ ਸੰਬੰਧ ਵਿੱਚ?
ਜੀ ਜੀ ਬਿਲਕੁਲ। ਤੇ ਇਹਨਾਂ ਜੀ ਇੱਕ ਵਾਰੀ ਅਸੀਂ ਉਹਨਾਂ ਨੂੰ ਮਹਿਕਮੇ ਨਾਲ ਕੰਟੈਕਟ ਕਰਾਂਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਰਿਪੋਰਟ ਭੇਜਾਂਗੇ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੀ ਉਹਨਾਂ ਵੱਲੋਂ ਕੀਤੀ ਜਾਵੇਗੀ।
ਕੌਣ ਕੌਣ ਤੁਹਾਡੇ ਇੱਥੇ ਅਫਸਰ ਪਹੁੰਚੇ ਤੁਹਾਡੇ ਕੋਲ?
ਇਹ ਸਾਡੇ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਜੀ ਮੌਕੇ ਤੇ, ਸਾਡੇ ਡਿਪਾਰਟਮੈਂਟ ਤੋਂ ਕੁਲਦੀਪ ਸਿੰਘ ਨੇ ਜੀ, ਏਓਕੇ ਦਫ਼ਤਰ ਦੇ ਵਿੱਚੋਂ ਆਏ ਨੇ, ਤੇ ਮੈਂ ਆ ਜੀ, ਬਾਕੀ ਸਾਡੇ ਸਾਰੇ ਹੋਰ ਨੰਬਰਦਾਰ ਸਾਹਿਬ ਹੋ ਗਏ ਤੇ ਪਿੰਡ ਤੋਂ ਹੋਰ ਬੰਦੇ ਵੀ ਨੇ।
ਕੁਛ ਤੁਹਾਡੇ ਤਹਿਸੀਲਦਾਰ ਸਾਹਿਬ ਦੀ ਜਿਹੜੀ ਕਿਸਾਨਾਂ ਨਾਲ ਬਹਿਸ ਵੀ ਹੋਈ ਹੈ, ਕਿਸਾਨਾਂ ਨੂੰ ਨਾਲ ਦੁਰਵਿਵਹਾਰ ਵੀ ਕੀਤਾ ਮੀਡੀਆ ਨਾਲ ਦੁਰਵਿਵਹਾਰ।
ਨਹੀਂ ਉਹ ਨਾ ਜੀ, ਨਹੀਂ ਨਹੀਂ, ਮੈਂ ਦੇਖੋ ਜੀ ਇਹ ਚੀਜ਼ ਤਾਂ ਨਹੀਂ ਕਹੂੰਗਾ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਦੇਖੋ ਅਫਸਰ ਤੋਂ ਕਈ ਵਾਰੀ ਕੁਝ ਗਲਤੀ ਨਾਲ ਕਿਹਾ ਵੀ ਜਾਂਦਾ ਹੈ, ਪਰ ਚਲੋ ਮੈਂ ਉਹਨਾਂ ਨੇ ਕੋਈ ਦਿਲ ਤੋਂ ਨਹੀਂ ਕਿਹਾ, ਇਹ ਜੋ ਵੀ ਚਲੋ ਹੋਇਆ ਨਾ, ਇਹ ਕੁਝ ਕੋਈ ਵੱਡਾ ਮੁੱਦਾ ਨਹੀਂ ਜੀ, ਹੱਲ ਹੋ ਗਿਆ ਜੀ ਮੌਕੇ ਤੇ। ਹਾਂਜੀ।
ਕਿਸੇ ਤਰ੍ਹਾਂ ਦਾ ਕੋਈ ਇੱਥੇ ਹ- ਹੰਗਾਮਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਹੋਈ?
ਨਹੀਂ ਨਹੀਂ, ਕੋਈ ਘਟਨਾ ਨਹੀਂ ਹੋਈ ਜੀ, ਕੋਈ ਹੋ ਨਹੀਂ ਹੋਈ। ਤਾਂ ਚਲੋ ਪਿੰਡ ਸਾਡਾ ਭਾਈਚਾਰਾ ਹੈ, ਘਰ ਦੇ ਵਿੱਚ ਕੋਈ ਗੱਲ ਨਹੀਂ, ਉਹ ਤਾਂ ਮਾੜਾ ਮੋਟਾ ਹੋ ਹੀ ਜਾਂਦਾ ਹੈ, ਪਰ ਕੋਈ ਹੰਗਾਮੇ ਵਾਲੀ ਕੋਈ ਗੱਲ ਨਹੀਂ।
ਕਿਸਾਨਾਂ ਨੂੰ ਜਿਹੜਾ ਇਹਦਾ ਇਨਸਾਫ ਹੈ ਪ੍ਰੋਪਰ ਤਰੀਕੇ ਨਾਲ ਮਿਲੂਗਾ?
ਸੌ ਪਰਸੈਂਟ ਮਿਲੂਗਾ ਜੀ, ਪੱਕਾ ਮਿਲੂਗਾ ਜੀ। ਮੈਂ ਲਿਖਤੀ ਰਿਪੋਰਟ ਅੱਜ ਹੀ ਬਣਾ ਕੇ ਭੇਜਣ ਲੱਗਿਆ ਜੀ ਇਹ।